ਅੱਛਾ, ਚੰਡੀਗੜ੍ਹ ਜਾ ਕੇ ਆਈਏ ਯਾਰ, ਕਣਕਾਂ ਕੁਣਕਾਂ ਬੀਜਤੀਆਂ, ਵਿਹਲੇ ਹੈਗੇ ਹੁਣ। ਤੇਰੇ ਟਿੱਲੇ ਤੋਂ ਨੀ ਸੂਰਤ ਦੀਂਹਦੀ ਆ ਹੀਰ ਦੀ। ਕਿਵੇਂ ਆ?
ਹੀਰ ਦੀ ਸੂਰਤ ਤਾਂ ਟਿੱਲੇ ਤੋਂ ਦੀਂਦੀ ਆ, ਤੇ ਤੈਨੂੰ ਤੇਰੀ ਕਣਕ ਦੀਂਦੀ ਆ?
ਤੈਨੂੰ ਕੀ ਬਿਮਾਰੀ ਆ?
ਮੈਨੂੰ ਤਾਂ ਕੋਈ ਬਿਮਾਰੀ ਨਹੀਂ, ਤੇਰੀ ਕਣਕ ਨੂੰ ਬਿਮਾਰੀ ਆ, ਸੁੰਡ ਖਾ ਗਿਆ ਸਾਰੀ।
ਯਾਰ ਸੁੰਡ ਕਿੱਥੇ ਖਾ ਗਿਆ, ਕਣਕ ਤਾਂ ਵਧੀਆ ਖੜੀ ਹੈਗੀ।
ਤੂੰ ਗਿਆ ਕਿੱਦੇ ਆ ਖੇਤ?
ਖੇਤ ਤਾਂ ਮੈਂ ਰੋਜ਼ ਗੇੜਾ ਮਾਰ ਕੇ ਆਉਣਾ।
ਨਾ ਯਾਰ, ਤੂੰ ਜਾ ਕੇ ਦੇਖ ਕੇ ਆ।
ਉਹ ਚੱਲ ਕੋਈ ਨਾ, ਦੇਖ ਆਵਾਂਗੇ।
ਕੰਮ ਕਰਦੇ ਨਹੀਂ, ਕੱਪੜੇ ਦੇਖ।
ਕੋਈ ਨਾ, ਕੋਈ ਨਾ, ਦੇਖ ਆਵਾਂਗੇ, ਚੰਗਾ। ਇਹ ਯਾਰ ਭੈਣ ਦਾ ਯਾਰ ਹਰੇਕ ਕੋਲ ਹੀ ਕਹਿ ਦਿੰਦਾ ਗਾ ਯਾਰ। ਜਾ ਕੇ ਦੇਖ ਕੇ ਆਈਏ ਕਿਤੇ ਭੈਣ ਦਾ ਪੈ ਤਾਂ ਨਹੀਂ ਰਿਹਾ ਸੁੰਡ ਜਾਂ ਸੱਚੀਓ। ਉਹਦਾ ਕੱਪੜੇ ਵੀ ਪਾ ਰੱਖੇ ਸੀ ਯਾਰ, ਚੱਲ ਐਂ ਮਾਰ ਆਉਣੇ ਮੋਟਰਸਾਈਕਲ ਤੇ ਗੇੜਾ ਯਾਰ ਇੱਕ ਵਾਰੀ। ਦੇਖੀਏ ਯਾਰ ਜਾ ਕੇ। ਲੱਗਦੀ ਤਾਂ ਹੈ ਨਹੀਂ ਯਾਰ, ਕਿਤੇ ਕਿਤੇ ਜੇ ਹੋ ਰਿਹਾ ਡੱਬ ਜੇ ਹਨਾ। ਸੁੰਡ ਤਾਂ ਨਹੀਂ ਯਾਰ ਪਿਆ ਇਹ ਤਾਂ, ਊਂ ਹੀ ਉੱਗਰਨ ਚ ਹੋਆ, ਬਿਰਲੀ ਹੈਗੀ। ਠੀਕ ਆ ਯਾਰ ਕਣਕ ਤਾਂ, ਊਂ ਹੀ ਕਹੀ ਜਾਂਦਾ ਯਾਰ ਉਹ ਆ ਤਾਂ ਡੱਬ ਜੇ ਤਾਂ ਯਾਰ, ਇਹ ਤਾਂ ਰੁੱਖ ਕਰਕੇ ਪਹਿਲਾਂ ਉੱਗਰੀ ਨਹੀਂ, ਉੱਗਰਦੀ ਆਉਂਦੀ ਆ, ਟੰਗੂਰ ਤਾਂ ਲਾ ਰੱਖਿਆ ਯਾਰ ਇਹਦੇ। ਇਹ ਭਾਂ ਦਾ ਯਾਰ ਬੰਦਾ ਯਾਰ ਸਾਰਿਆਂ ਕੋਲੇ ਕਹਿੰਦਾ ਹੋਊ ਪਿੰਡ 'ਚ ਹਨਾ, ਊਂ ਵੀ ਖੁੰਡਾਂ ਖਾਂਡਾਂ ਤੇ ਕਹਿੰਦਾ ਹੋਊਗਾ ਵੀ ਇਹ ਖੇਤ ਨਹੀਂ ਜਾਂਦਾ। ਯਾਰ ਕੀ ਇਲਾਜ ਕਰਿਆ ਜਾਵੇ ਯਾਰ? ਊਂ ਹੀ ਕਹਿ ਗਿਆ ਬਿਨਾਂ ਗੱਲ ਤੋਂ, ਕਹਿੰਦਾ ਕਣਕ ਐ ਹੋ ਰਹੀ ਹੈ, ਕਣਕ ਨੂੰ ਤਾਂ ਕੁਛ ਵੀ ਨਹੀਂ ਹੋਇਆ ਤਾਂ ਯਾਰ, ਊਂ ਹੀ ਉੱਗਰਨ ਚ ਰੁੱਖ ਚ ਉੱਗਰੀ ਹੈਗੀ ਤਾਂ ਕਰਕੇ ਆਏ ਆ। ਇਹ ਤਾਂ ਹਰੀ ਹੁੰਦੀ ਆਉਂਦੀ ਹੈਗੀ ਯਾਰ। ਕੋਈ ਨਾ, ਕਰਦਾ ਇਲਾਜ। ਕੀ ਕਰਾਂ ਯਾਰ ਇਹਦਾ? ਮੈਂ ਚੰਡੀਗੜ੍ਹ ਵੀ ਜਾਣਾ ਸੀ, ਕੰਜਰ ਦੇ ਨੇ ਯਾਰ ਭਕਾਈ ਕਰਾਤੀ ਖੇਤ ਦੀ, ਤੜਕੇ ਦਾ ਗੇੜਾ ਮਾਰ ਕੇ ਗਿਆ ਸੀ। ਇਹਦਾ ਯਾਰ ਸਾਲੀ ਰੁਪਈਆਂ ਦੀ ਵੀ ਲੋੜ ਆ ਹਨਾ, ਇਹਦਾ ਇਹ ਤੇ ਪਾਉਣ ਦੇ ਸਕੀਮ ਯਾਰ। ਇਹਦੇ ਦਰਖਤ ਖੜੇ ਹੋਣੇ ਖੇਤ, ਮੈਂ ਤਾਂ ਕਹਿੰਦਾ ਦਰਖਤਾਂ ਵਾਲਿਆਂ ਨੂੰ ਦਰਖਤ ਪਟਾ ਦਿੰਦੇ ਆ ਚੋਰੀਓਂ, ਫੜ ਕੇ ਸਾਈ ਆਪਾਂ ਟੱਪ ਜਾਂਗੇ। ਦੇਖ ਕੇ ਆਉਂਦੇ ਕਿੰਨੇ ਕੁ ਇਹਦੇ ਦਰਖਤ ਯਾਰ। ਆਹ ਖੜੇ ਆ ਇਹਨਾਂ ਦੇ ਦਰਖਤ ਜੀ, ਡੇਕਾਂ ਤਾਂ ਵਾਹਵਾ ਨੇ। ਆਹ ਖੜੀਆਂ ਦੋ, ਆਹ ਖੜੀ ਆ ਇੱਕ ਵਾਹਵਾ ਵੱਡੀ। ਆਹ ਇੱਧਰ ਕੋਠੇ ਬੰਨੀ ਖੜੇ ਆ ਦਰਖਤ ਜੇ, ਪਟਾ ਦਿੰਨੇ ਆਗੇ। ਕਿੰਨੇ ਕੁ ਰੁਪਈਏ ਦੇ ਦੇਣਗੇ ਇਹਦੇ? 2-3 ਹਜ਼ਾਰ ਰੁਪਈਆ ਦੇ ਦਾ ਯਾਰ, ਠੀਕ ਆ। ਕੇਰਾਂ ਸਾਈ ਫੜ ਲਾਂਗੇ 1500, 2000, ਗੱਡੀ 'ਚ ਤੇਲ ਪਵਾ ਲਾਂਗੇ। ਕਣਕ ਭੈਣ ਦੀ ਦੇਖੀ ਆਪਦੀ ਵੀ ਕਿਵੇਂ ਹੋ ਰਹੀ ਆ, ਕਹੀ ਮੈਨੂੰ ਜਾਂਦੇ ਆ ਊਈਂ। ਬੰਦਾ ਬੜਾ ਲੁੱਚਾ ਹਨਾ ਯਾਰ, ਜਾਣ ਕੇ ਊਈਂ ਬਦਨਾਮ ਕਰੀ ਜਾਂਦਾ। ਫੋਨ ਲਾਉਣ ਦੇ ਯਾਰ ਦਰਖਤਾਂ ਵਾਲਿਆਂ ਨੂੰ, ਕਰਨ ਦੇ ਇਹਦਾ ਤਾਂ ਕੰਮ। ਕੀ ਨਾਂ ਭਰਿਆ ਸੀਗਾ ਯਾਰ ਉਹਦਾ? ਉਹਦਾ ਯਾਰ ਸੰਦੀਪ ਸੀਗਾ, ਪਤਾ ਨਹੀਂ ਯਾਰ ਸ਼ੀਪੂ ਭਰਿਆ ਸੀ। ਆਹ ਪਿਆ ਗਾ।
ਆ ਖੜੀ ਇੱਕ ਡੇਕ ਤਾਂ। ਹੈਲੋ। ਹੈਲੋ।
ਹੈਲੋ।
ਹਾਂਜੀ ਬਾਈ, ਸੰਦੀਪ ਬੋਲਦਾ?
ਹਾਂਜੀ ਬਈ।
ਬਾਈ, ਅਸੀਂ jhanduke ਤੋਂ ਬੋਲਦੇ ਸੀਗੇ।
ਹਾਂਜੀ, ਬੋਲੋ।
ਆਪਣੇ ਨਾ ਬਾਈ ਖੇਤ ਦਰਖਤ ਜੇ ਖੜੇ ਸੀਗੇ ਯਾਰ, ਦਰਖਤ ਲੈਣ ਵਾਲੇ ਬੋਲਦੇ ਹੋਗੇ?
ਹਾਂਜੀ ਹਾਂਜੀ ਹਾਂਜੀ।
ਦਰਖਤ ਬਕਿਆਊ ਸੀਗੇ ਬਾਈ ਆਪਣੇ ਖੇਤ ਯਾਰ। ਆਪਣੇ ਇੱਧਰ ਨਹੀਂ ਤੁਸੀਂ ਬੱਟੇ ਸੀਗੇ ਖੰਜੂਰ ਕੋਲੇ, ਇੱਧਰ ਦਰਸ਼ੀ ਕੇ ਬਾਣਾ ਕੋਲੇ?
ਕਿੱਥੇ, jhanduke ਦਰਸ਼ੀ ਗਏ?
ਹਾਂ ਹਾਂ, ਇੱਧਰ ਹੱਥ ਵਾਲੇ ਉਹ ਤੇ ਖਾਲ ਤੇ, ਇੱਧਰ ਹੱਥ ਵਾਲੇ ਰਾਹ ਤੇ।
ਹਾਂ ਹਾਂ, ਸਪਾਈ ਤੇ ਵੱਟ ਕੇ ਲੈ ਕੇ ਗਏ ਸੀ।
ਉੱਥੇ ਨਾ ਬਾਈ ਆਪਣੇ ਕੋਲੇ ਡੇਕਾਂ ਖੜੀਆਂ ਨੇ।
ਕਿੰਨੀਆਂ ਕੁ ਨੇ?
ਤਿੰਨ ਚਾਰ ਡੇਕਾਂ ਨੇ ਬਾਈ, ਇੱਕ ਬੇਰੀ ਹੈਗੀ ਤੇ ਇੱਕ ਨਿੰਮ ਹੈਗਾ।
ਅੱਛਾ।
ਹਾਂ, ਤੇ ਲੈ ਜਾਓਗੇ ਬਾਈ ਯਾਰ?
ਕਿੱਡੇ ਕਿੱਡੇ ਕੁ ਨੇ, ਹੈਗੇ ਨੇ ਖਾਸੇ ਕੇ?
ਬਾਵਾ ਨੇ ਬਾਈ, ਵਧੀਆ ਨੇ ਯਾਰ।
ਅੱਛਾ।
ਹਾਂ, ਤੇ ਤੁਸੀਂ ਯਾਰ ਬਾਈ ਬਣ ਕੇ ਆ ਜਾਓ ਯਾਰ, ਮੈਂ ਨਾ ਇਦੋਂ ਬਾਅਦ ਤਾਂ ਚੰਡੀਗੜ੍ਹ ਜਾਣਾਗਾ ਬਾਈ। ਮੈਂ ਨਾ ਯਾਰ ਕੱਲ ਨੂੰ ਪਾਣੀ ਲਾਉਣਾ ਤੇ ਤੂੰ ਯਾਰ ਹੁਣੀ ਆ ਜਾ ਹੈ ਖੇਤ।
ਅੱਛਾ।
ਹਾਂ, ਤੇ ਜੇ ਆਪਣਾ ਸੌਦਾ ਬਣ ਗਿਆ ਤਾਂ ਮੈਨੂੰ ਸਾਈ ਫੜਾ ਜੀ, ਤੇ ਕੱਲ ਨੂੰ ਤਾਂ ਫਿਰ ਮੈਂ ਹੋਣਾ ਨਹੀਂਗਾ, ਤੇ ਤੁਸੀਂ ਪੱਟ ਕੇ ਲੈ ਜਾਓ।
ਨਾ ਕੋਈ ਗੱਲ ਨੀ, ਦੇਖ ਜਾਂਦਾ ਕਿਰਾ ਮੈਂ।
ਹਾਂ ਹਾਂ, ਆ ਜਾਓ ਬਾਈ, ਖੇਤ ਹੀ ਖੜਾ ਮੈਂ, ਥੋੜਾ ਜਲਦੀ ਆ ਜਾਓ ਚੰਗਾ, ਫਿਰ ਮੈਂ ਜਾਣਾ ਯਾਰ, ਚੰਡੀਗੜ੍ਹ ਜਾਣਾ ਮੈਂ।
ਅੱਛਾ, ਨਾ ਨਾ ਕੋਈ ਗੱਲ ਨੀ, ਆ ਜਾਂਦਾ ਤੇ ਮੈਂ ਦੇਖ ਲੈ ਫਿਰ, ਦੇਖ ਕੇ ਤੈਨੂੰ ਸਾਈ ਵੀ ਫੜਾ ਦਾਂਗੇ।
ਹਾਂ ਹਾਂ, ਆ ਜਾਓ ਬਾਈ ਬਣ ਕੇ, ਮੈਨੂੰ ਸਾਈ ਫੜਾ ਜਿਓ, ਤੇ ਬਾਕੀ ਜੇ ਵੱਧ ਫੜਾ ਕੇ ਜਾਣੇ ਹੋਏ ਰੁਪਈਏ ਵੱਧ ਦੇ ਜਿਓ, ਕੋਈ ਗੱਲ ਨਹੀਂ, ਕਾ ਫਿਰ ਬਾਅਦ ਚ ਫਿਰ ਜੇ ਘੱਟ ਦੇ ਦਿਓ, ਤੇ ਮੈਂ ਖੇਤ ਹੀ ਖੜਾ।
ਨਾ ਨਾ, ਬਾਹਰ ਤੇ ਫੇਰ ਤਾਂ ਵਿਕੇ ਤੋਂ ਜਦੋਂ ਬਾਲਣ ਵਿਕ ਗਿਆ ਉਦੋਂ ਬਈ ਉਦੋਂ ਦੇਵਾਂਗੇ ਬਾਕੀ ਤਾਂ।
ਚੱਲ ਕੋਈ ਗੱਲ ਨਹੀਂ, ਫਿਰ ਸਾਈ ਤਾਂ ਦਿਓਗੇ ਨਾ, ਆ ਜਾਓ ਚੱਲ।
ਹਾਂ ਹਾਂ, ਸਾਈ ਦੇ ਦਿੰਨੇ ਤੈਨੂੰ, ਸਾਈ ਦੇ ਜਾਂਗੇ।
ਆ ਜਾਓ ਆ ਜਾਓ ਚੰਗਾ ਬਾਈ, ਛੇਤੀ ਆ ਜਾਓ ਚੰਗਾ ਯਾਰ, ਮੈਂ ਖੇਤ ਹੀ ਆਂਗਾ।
ਠੀਕ।
ਠੀਕ ਆ ਬਾਈ। ਲੈ ਇਹਨਾਂ ਦਾ ਤਾਂ ਹੋ ਗਿਆ ਹੱਲ, ਬਣ ਜਾਣਗੇ 2 ਰੁਪਈਏ। ਮੇਰੇ ਨਾਲ ਕਰਦੇ ਆ ਨਾ ਸਕੀਮ ਇਹਨਾਂ ਤੇ ਐਂ ਪਾਉਣ ਦੇ। ਆ ਜਾਂਦੇ ਬਾਈ ਨੂੰ, ਇੱਥੇ ਹੀ ਬਹਿ ਜਾਂਦੇ ਆ ਯਾਰ, ਉਹਨੇ ਜਾਣਾ ਵੀ ਆ ਕੰਜਰਾ ਚੰਡੀਗੜ੍ਹ, ਪਤਾ ਨਹੀਂ ਕਦੋਂ ਕਹੂਗਾ ਯਾਰ। ਆਏ ਹਾਏ, ਆਏ ਨਹੀਂ ਪਤੰਦਰ ਯਾਰ ਹਜੇ, ਪਤਾ ਨਹੀਂ ਕਦੋਂ ਕਹੂਗਾ। ਚੱਲ ਆ ਜੂਗਾ ਯਾਰ। ਆਹ ਕਿਹੜਾ ਆਉਂਦਾ? ਆ ਗਿਆ ਲੱਗਦਾ ਬਾਈ।
ਕਿਵੇਂ ਬਈ?
ਠੀਕ ਹੈ ਬਈ।
ਹੋ ਠੀਕ ਆ?
ਵਧੀਆ ਜਮਾ।
ਆਹ ਦਰਖਤ ਆ ਬਈ ਯਾਰ।
ਆ ਇੱਕੋ ਹੀ ਆ, ਤੂੰ ਤਾਂ ਬਾਵਾ ਕਹਿੰਦਾ ਸੀਗਾ।
ਨਾ ਨਾ, ਆਹ ਖੜੀਆਂ ਡੇਕਾਂ ਸਾਰੀਆਂ ਹੀ ਪਟਾਉਣੀਆਂ ਯਾਰ, ਇਹ ਖਾਲ ਤੇ ਨਾ ਤੰਗ ਕਰਦੀਆਂ ਨੇ।
ਅੱਛਾ।
ਹਾਂ, ਆਜੋ ਦੇਖ ਲਓ ਤੁਸੀਂ। ਤੇ ਬਾਕੀ ਇੱਧਰ ਵੀ ਖੜੇ ਹੈਗੇ, ਨਿੰਮ ਖੜਾ ਗਾ ਕੋਠੇ ਕੋਲੇ, ਤੇ ਉਹ ਵੀ ਦਿਖਾ ਦਾਂਗੇ ਤੁਹਾਨੂੰ। ਪਹਿਲਾਂ ਆਹ ਦੇਖ ਲਓ।
ਅੱਛਾ।
ਹਾਂ, ਇਹ ਨਾ ਯਾਰ ਇੱਥੇ ਖਾਲ ਰਾਹੀਂ ਨਾ ਤੰਗ ਕਰਦੀਆਂ ਯਾਰ, ਜਦੋਂ ਪਾਣੀ ਪੂਣੀ ਲਾਉਣੇ ਹੈਗੇ।
ਹੂੰ।
ਆ ਪਾਣੀ ਹੁਣ ਅਸੀਂ ਛੱਡਿਆ ਸੀਗਾ ਯਾਰ, ਕਣਕ ਰਮਾਉਂਦੇ ਸੀਗੇ ਤੇ ਇੱਥੋਂ ਹੀ ਲੰਘਦੇ ਲਾਉਂਦੇ ਆ, ਨੱਕਾ ਲਾਉਣੇ ਆ ਨਾ, ਉਦੋਂ ਤੰਗ ਹੁੰਨੇ ਆ ਯਾਰ।
ਅੱਛਾ।
ਹਾਂ, ਦੇਖ ਲਓ ਤੁਸੀਂ, ਤੇ ਹੋ ਖੜੀਆਂ ਨੇ ਡੇਕਾਂ।
ਉਹ ਕਿੰਨੇ ਕੁ ਨੇ?
ਆਪਾਂ ਸਾਰੀਆਂ ਹੀ ਪਟਾ ਦਾਂਗੇ ਯਾਰ, ਸਾਰੀਆਂ ਖਾਲ ਤੇ ਇਹ ਪਟਾਉਣ ਵਾਲੀਆਂ ਹੀ ਆ, ਤੰਗ ਕਰਦੀਆਂ ਬਈ ਯਾਰ ਵਿੱਚ।
ਅੱਛਾ, ਆ ਸਾਰੇ ਹੀ ਪੱਟਣ ਵਾਲੀ ਹੈਗੀਆਂ।
ਹਾਂ ਹਾਂ ਹਾਂ, ਸਾਰੀਆਂ ਹੀ ਆ, ਤੁਸੀਂ ਦੇਖ ਲਓ, ਸਾਰੇ ਪਟਾਉਣੇ ਹੀ ਆ ਦਰਖਤ ਇਹ।
ਠੀਕ ਹੈ।
ਇੱਕ ਉਧਰ ਬੇਰੀ ਵੀ ਖੜੀ ਹੈਗੀ, ਉਹ ਵੀ ਪਟਾਵਾਂਗੇ।
ਠੀਕ ਹੈ।
ਹਾਂ
ਬੇਰੀ ਵੀ ਖੜੀ ਹੈ।
ਹਾਂ, ਐਰ ਜੀ ਬਸ ਬੇਰੀ ਆ, ਇਦੋਂ ਪਤਲੀ ਜੀ ਆ ਉਹ ਤਾਂ, ਤੁਸੀਂ ਦੇਖ ਲਓ ਹਿਸਾਬ ਨਾਲ ਆਪਦਾ।
ਅੱਛਾ, ਕੀ ਕੁਛ ਮੰਗਦਾ ਫਿਰ ਦਰਖਤਾਂ ਦਾ?
ਮੰਗਦੇ ਤਾਂ ਬਈ ਇਹਨਾਂ ਦਾ ਯਾਰ ਅਸੀਂ 15,000 ਆ।
15 ਤਾਂ ਯਾਰ ਬਾਹਲਾ ਮੰਗੀ ਜਾਂਦਾ ਯਾਰ ਤੂੰ।
ਨਾ ਯਾਰ ਬਈ, ਪਹਿਲਾਂ ਵੀ ਦਿਖਾਏ ਸੀਗੇ ਅਸੀਂ ਕਿਸੇ ਨੂੰ, 12,000 ਤਾਂ ਉਹ ਲਾ ਗਏ ਸੀਗੇ ਤੇ ਉਹ ਘਰੇ ਮੰਨੇ ਨਹੀਂ ਹੈਗੇ।
ਨਾ, ਦੇਖਣ ਵਾਲਾ ਤਾਂ ਭਾਵੇਂ 18,000 ਲਾ ਦੇ, ਉਹ ਤਾਂ 20,000 ਲਾ ਦੇ ਭਾਵੇਂ, ਪਰ ਲੈਣ ਵਾਲੀ ਗੱਲ ਅੱਡ ਹੁੰਦੀ ਹੈ ਨਾ।
ਨਾ ਨਾ, ਫਿਰ 12 ਤਾਂ ਲਾ ਗਏ ਸੀਗੇ ਅਸੀਂ, ਸਾਡਾ ਬੁੜਾ ਨਹੀਂ ਮੰਨਿਆ, 14,000 ਤੇ ਅੜਿਆ ਰਿਹਾ ਉਹ। ਤਾਈਓ ਮੈਂ ਤਾਂ ਇੱਥੋਂ ਲੈਣ ਦੇਣੀ ਮੰਗਿਆ, 15 ਮੰਗਿਆਗਾ।
ਅੱਛਾ, 15 ਤਾਂ ਨਹੀਂ ਯਾਰ ਇਹਨਾਂ ਦਾ, ਦੇਖ
ਚੱਲ ਤੂੰ ਘੱਟ ਦੇ ਦੀ 1000 ਰੁਪਇਆ, ਹੋਰ ਕੀ ਆ। ਮੈਨੂੰ ਕਾਹਲੀ ਆ ਜਾਣਾ ਬਾਈ ਬਣ ਕੇ ਯਾਰ, ਮੈਂ ਤਾਈਓ ਤੈਨੂੰ ਹੁਣ ਸੱਦਿਆਗਾ, ਮੈਂ ਯਾਰ ਆ ਕੇ ਦੇਖ ਜਾ ਤੂੰ।
15 ਤਾਂ ਨਹੀਂ ਯਾਰ, ਜੇ ਵਿੱਚੇ ਬੇਰੀ ਬੂਰੀ ਦਾ ਉਹ ਕਰ ਦਾਂਗਾ ਨਿੰਮ ਨੁੰਮ ਦਾ, ਤੇ ਫੇਰ ਤਾਂ ਭਾਵੇਂ 15 ਫੜ ਲਾ, ਨਹੀਂ ਕੱਲਾ ਇਹਨਾਂ ਦਾ ਤਾਂ ਨਹੀਂ 15 ਹੋਣਾ।
ਹਾਂ, ਉਹ ਵੀ ਦੇਵਾਂਗੇ, ਵੇਚਾਂਗੇ ਤਾਂ ਉਹ ਵੀ, ਉਹ ਅਸੀਂ ਬਾਅਦ ਚ ਵੇਚਾਂਗੇ ਹਜੇ ਯਾਰ।
ਫਿਰ ਇਹਨਾਂ ਦਾ ਪਤੰਦਰਾ ਕਿੱਥੋਂ ਕੱਲਿਆਂ ਦਾ 15 ਮਿਲ ਜੂਗਾ? ਇਹ ਤਾਂ ਬਸ 12 13 ਦੇ ਕਰੀਬ ਹੀ ਹੈ ਤੇਰਾ।
ਦੇਖ ਲੈ ਬਾਈ ਯਾਰ, ਆਹੀ ਆ ਹੁਣ ਡੇਕਾਂ, ਹੁਣ ਤਾਂ ਪਟਾਉਣ ਵਾਲੀਆਂ, ਇਹ ਵੀ ਸਾਨੂੰ ਡਿੱਕਾ ਹੈਗਾ ਤਾਂ ਕਰਕੇ ਉਹ ਵੀ ਪਟਾਵਾਂਗੇ, ਤੁਹਾਨੂੰ ਹੀ ਦੇ ਦਾਂਗੇ ਉਹ ਦਰਖਤ ਵੀ।
ਇਹ ਡੇਕਾਂ ਦਾ ਤਾਂ ਫਿਰ ਰੁਪਿਆ ਤੂੰ ਐ ਕਰ ਵੀ 12,000 ਰੁਪਿਆ ਦੇ ਦਿੰਦਾ ਤੈਨੂੰ ਮੈਂ।
ਚੱਲ ਠੀਕ ਆ ਯਾਰ, 12 ਦੇ ਦੇ।
ਹੈਂ,
ਚੱਲ ਮੈਨੂੰ ਚਾਹੀਦੇ ਵੀ ਆ ਪੈਸੇ ਯਾਰ, 12 ਦੇ ਦੇ, ਕੋਈ ਗੱਲ ਨਹੀਂ।
ਡੇਕਾਂ ਮੈਂ ਕੱਲ ਨੂੰ ਪੱਟ ਕੇ ਲੈ ਜਾਊਂਗਾ, ਅੱਜ ਦਾ ਦੇਖ ਬੰਦੇ ਨੇ ਸਾਡੇ ਬੀਜੀ।
ਹਾਂ ਹਾਂ ਬਾਈ ਬਣ ਕੇ ਕੱਲ ਨੂੰ ਲੈ ਜਿਓ ਫਿਰ। ਐ ਆ ਨਾ, ਅਸੀਂ ਨਾ ਇੱਧਰ ਪਾਣੀ ਲਾਉਣਾ, ਪਹਿਲਾਂ ਵੀ ਅਸੀਂ ਇੱਧਰ ਰਮਾਉਂਦੇ ਸੀ ਕਣਕ ਯਾਰ, ਡਿੱਕਾ ਲੱਗੀ ਗਿਆ ਬਾਹਲਾ।
ਹਾਂ ਹਾਂ, ਨਾਲੇ ਮੈਂ ਖਾਲ ਦੇਖ ਜੂਗਾ, ਥੋੜਾ ਜਿਹਾ ਖਾਲ ਵੀ ਸੁਕਾਉਣਾ ਪਊਗਾ, ਖਾਲ ਦੇਖ ਜੂਗਾ ਨਾਲੇ ਕੱਲ ਨੂੰ, ਖਾਲ ਸੁਕਾ ਕੇ ਪਹਿਲਾਂ ਫਿਰ ਮੈਂ ਬੰਦੇ ਸੱਦ ਲੂੰਗਾ।
ਹਾਂ ਹਾਂ, ਤੁਸੀਂ ਪੱਟ ਕੇ ਲੈ, ਮੈਂ ਤਾਂ ਹੋਣਾ ਨਹੀਂ ਆਪਦੇ ਬਾਈ ਬਣ ਕੇ, ਬੰਦੇ ਬੰਦੇ ਦੇਖ ਕੇ ਲਿਆਈ ਤੂੰ ਨਾਲ।
ਨਾ ਨਾ, ਕੋਈ ਗੱਲ ਨਹੀਂ, ਤੈਨੂੰ ਸਾਈ ਦੇਵਾਂ ਮੈਂ।
ਹਾਂ ਤੇ ਸਾਈ ਦੇ ਜੋ, ਮੈਂ ਵੀ ਯਾਰ ਚੰਡੀਗੜ੍ਹ ਜਾਣਾ। ਚੱਲ
ਆ ਫੜ 500 ਰੁਪਇਆ ਸਾਈ।
ਤੁਸੀਂ ਵੱਧ ਦੇ ਜਾਂਦੇ ਮੈਨੂੰ, ਮੈਨੂੰ ਚਾਹੀਦੇ ਆ ਯਾਰ।
ਵੱਧ ਤਾਂ ਯਾਰ ਮੇਰੇ ਕੋਲੇ ਵੀ ਹੁਣ ਥੋੜੀ ਸੀਗੇ। ਚੱਲ ਮੈਂ ਤੈਨੂੰ ਗੂਗਲ ਪੇ ਕਰ ਦਿੰਦਾ, 1500 ਰੁਪਏ ਗੂਗਲ ਪੇ ਕਰ ਦਿੰਦਾ ਤੈਨੂੰ।
ਹਾਂ ਮੈਂ ਹਾਂ 2000 ਰੁਪਇਆ ਆਜੂ ਤੁਹਾਡਾ ਮੇਰੇ ਕੋਲੇ, ਤੇ ਕੱਲ ਨੂੰ ਪਰ ਲੈ ਜਾਓ ਬਾਈ ਬਣ ਕੇ ਪੱਟ ਕੇ ਚੰਗਾ।
ਹਾਂ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਮੈਂ ਹੋਣਾ ਨੀਗਾ ਇੱਥੇ, ਤੇ ਆਏ ਆ ਨਾ ਕਈ ਵਾਰੀ ਕੋਈ ਕਿਤੇ ਸਾਡੇ ਘਰੇ ਮਾੜਾ ਮੋਟਾ ਕੋਈ ਕਹਿਣ ਲੱਗ ਜੇ ਵੀ ਯਾਰ ਦਰਖਤ ਕਿਹਨੇ ਪਟਾਤੇ, ਤੈਨੂੰ ਦੱਸੀ ਨਾ ਤੂੰ, ਅਸਲ ਤਾਂ ਮੇਰਾ ਨਾਂ ਹੀ ਨਾ ਲਈ ਚੰਗਾ ਵੀ ਉਹਨੇ ਪਟਾਇਆ।
ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਕਹਦੇ ਬਈ ਤੁਹਾਡੇ ਨਾਲ ਹੀ ਹੋਇਆ ਸੀ ਸੌਦਾ ਯਾਰ, ਐਂ ਕਹਿ ਦੀ ਬਸ, ਠੀਕ ਆ।
ਠੀਕ ਆ, ਕੋਈ ਗੱਲ ਨਹੀਂ।
ਹਾਂ ਹਾਂ, ਜੇ ਕੋਈ ਪੁੱਛਣ ਵੀ ਲੱਗਿਆ ਤੈਨੂੰ।
ਨਾ ਨਾ ਕੋਈ ਗੱਲ ਨਹੀਂ। ਤੇ ਆਹੋ ਕਿੰਨਾ ਆਹੀ ਨੰਬਰ ਤੇ ਕਰਨੇ ਆ?
ਠੀਕ ਆ ਚੱਲ। ਹਾਂ ਜਿਹੜੇ ਤੇ ਤੈਨੂੰ ਫੋਨ ਲਾਇਆ ਸੀ।
ਬਸ ਠੀਕ,
ਹਾਂ ਹਾਂ, ਇਸੇ ਤੇ ਕਰ ਦਿਓ।
ਕਰ ਲਾ ਚੈੱਕ, 1500 ਰੁਪਇਆ ਆ ਗਿਆ। ਆ ਲੈ ਆ ਗਿਆ, ਠੀਕ ਹੈ।
ਹਾਂ ਠੀਕ ਆ, ਹਾਂ ਹਾਂ ਆ ਗਿਆ ਬਈ। ਠੀਕ ਹੈ ਚਲੋ ਬਈ, ਠੀਕ ਆ ਚੰਗਾ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਫਿਰ ਮੈਂ ਸਵੇਰੇ ਲੈ ਜੂ ਪੱਟ ਕੇ।
ਹਾਂ ਹਾਂ, ਤੇ ਉਧਰਲੇ ਦਰਖਤ ਵੀ ਪਟਾ ਦਾਂਗੇ ਚੰਗਾ ਬਾਅਦ ਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਤੇਰਾ ਨੰਬਰ ਆ ਗਿਆ ਮੇਰੇ ਕੋਲੇ।
ਠੀਕ ਹੈ ਠੀਕ ਆ, ਠੀਕ ਆ ਬਈ।
ਹਾਂ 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 ਠੀਕ ਹੈ।
ਲੈ ਵੀ ਮਿੱਤਰਾ, ਇਹ ਤਾਂ ਪਾਤੀ ਸਕੀਮ। ਆਪਾਂ ਵੱਜਾਂ ਚੰਡੀਗੜ੍ਹ, ਕਿਹੜੇ ਨੇ ਪੁੱਛਣਾ ਇੱਥੇ ਵੀ ਕੌਣ ਪਟਾ ਗਿਆ। ਆਪਾਂ ਬਾਈ ਨੂੰ ਕਹਿਤਾ ਵੀ ਬਾਈ ਮੇਰਾ ਨਾਂ ਨਾ ਲਈ। ਠੀਕ ਆ ਯਾਰ ਕੰਮ।
ਅੱਜ ਤਾਂ ਦੇਖੀ, ਅੱਜ ਤਾਂ ਖਾਲ ਖੂਲ ਸੁੱਕ ਗਿਆ ਹੋਊਗਾ ਭਾਂ ਦੀ। ਉਹ ਤੂੰ ਕਿੱਧਰ ਇੱਧਰ ਵੜਿਆ ਤੁਰਿਆ ਜਾਂਦਾ ਹੈ? ਚਲ ਇੱਥੇ ਲਾ ਦੀ ਸਟੈਂਡ। ਤਾਂ ਖਾਲ ਖੂਲ ਸੁੱਕ ਗਿਆ ਹੁਣ ਪਤੰਦਰ, ਅੱਜ ਤਾਂ ਸੁੱਕ ਗਿਆ ਹਨਾ ਖਾਲ, ਇੰਨਾ ਤਾਂ ਨਹੀਂ ਹੈਗਾ ਪਾਣੀ। ਐਂ ਤਾਂ ਮਾੜੀ ਮੋਟੀ ਤਾਂ ਮਿੱਟੀ ਡਿੱਗ ਜੂਗੀ, ਮਿੱਟੀ ਸੋਕ ਜੂਗੀ ਹਨਾ। ਕਰਦੀ ਫੋਨ ਉਹਨਾਂ ਨੂੰ ਯਾਰ, ਟਰਾਲੀ ਟਰੂਲੀ ਲੈ ਆਉਣਗੇ।
ਆਹ ਕਿਹੜਾ ਖੜਾ ਹੋ
ਹੈਲੋ,
ਫੋਨ ਦੇ ਲਾਈ ਜਾਂਦਾ।
ਕਿਵੇਂ ਹੋ? ਉਹ ਚੱਕ ਲਿਆ, ਉਹ ਕਰਿਆ ਯਾਰ, ਉੱਥੇ ਪੱਟ ਲਏ ਸੀਗੇ ਦਰਖਤ ਕੱਲ, ਤੇ ਫਿਰ ਅੱਜ ਇੱਥੇ ਚੱਕ ਲਿਓ ਸਮਾਨ। ਹਾਂ jhanduke ਆਏਗਾ ਮੈਂ, ਜਿੱਥੇ ਆਪਾਂ ਉਹ ਦਰਸ਼ੀ ਦੇ ਪੱਟੇ ਸੀ ਦਰਖਤ। ਹਾਂ ਹਾਂ, ਉੱਥੇ ਡੇਕਾਂ ਨਹੀਂ ਗਈਆਂ। ਠੀਕ ਹੈ, ਪਾ ਲਈ ਪਾ ਲਈ, ਆਉਂਦਾ ਹੋਇਆ ਤੇਲ ਪਾ ਲਈ ਇਹਦੇ ਚ। ਚੰਗਾ।
ਕਿਹੜੀਆਂ ਡੇਕਾਂ ਲੈ ਲੀਆਂ ਬਾਈ ਯਾਰ?
ਆਹ ਕਿੰਨੇ ਦੀਆਂ ਲੈ ਲਈਆਂ?
ਇਹ ਤਾਂ ਲੈ ਤਾਂ ਵਾਹਵਾ ਦੀਆਂ ਲਈਆਂ।
ਕਿੰਨੇ ਦੀਆਂ ਤਾਂ ਵੀ?
ਇਹ ਲੈ ਲਈਆਂ 12,000 ਰੁਪਏ ਦੀਆਂ ਬਈ।
12,000 ਰੁਪਏ ਦੀ ਯਾਰ?
ਹੂੰ। ਮਹਿੰਗੀਆਂ ਲੈ ਲਈਆਂ।
ਵਾਹਵਾ ਡੇਕਾਂ ਯਾਰ, ਸਸਤੀਆਂ ਲੈ ਲਈਆਂ ਪਤੰਦਰਾ, ਤੂੰ ਠੱਗ ਲਿਆ।
ਕਿਹਨੂੰ ਠੱਗ ਲਿਆ? ਇਹ ਪਤੰਦਰ ਭਾਨੀ ਮਾਰਨ ਵਾਲੇ ਬਾਹਲੇ ਆਉਂਦੇ ਨੇ।
ਬੰਦੇ ਨੂੰ ਠੱਗ ਲਿਆ ਬਾਹਲਾ ਇਹਨੂੰ, ਹੋਰ ਕਿਹਨੂੰ ਠੱਗ ਲਿਆ? ਯਾਰ ਇਹਨੇ ਬਾਹਲੇ ਸਸਤੇ ਵੇਚਤੇ ਦਰਖਤ ਯਾਰ, ਮੈਂ ਇਹਨੂੰ ਸਿਆਣਾ ਬੈਣਾ ਬੰਦਾ ਸਮਝਦਾ ਸੀ, ਭੈਣ ਦਾ ਕਸਮ ਇਹ ਜਮੀ ਕਲੰਨ ਨਿਕਲ ਗਿਆ। 12,000 ਦੇ ਦਰਖਤ ਹੀ ਭੈਣ ਦੇ ਯਾਰਾਂ ਦੇ, ਐਡੇ ਐਡੀਆਂ ਭੈਣ ਦੀਆਂ ਡੇਕਾਂ ਸੀਗੀਆਂ, ਭੈਣ ਦੇ ਖੂਹ ਚ ਸਿੱਟ।
ਖਾਲ ਜਾ ਵਧੀਆ ਕੱਢਤਾ ਐਤਕੀ, ਵਧੀਆ ਕੱਢ ਕੇ ਗਏ।
ਉਹ ਕਿਵੇਂ ਆ ਕਰ ਪੈਰਾ?
ਕਿਵੇਂ ਆ?
ਸੈੱਟ ਹੈ।
ਉਹ ਠੀਕ ਆ।
ਵਧੀਆ ਵਧੀਆ।
ਹਾਂ,
ਉਹ ਦਰਖਤ ਇਹ ਬਾਹਲੇ ਹੀ ਸਸਤੇ ਵੇਚਤੇ ਯਾਰ ਤੂੰ।
ਕਿਹੜੇ ਦਰਖਤ?
ਆਹ ਡੇਕਾਂ ਤੇਰੇ ਵਾਲੀਆਂ।
ਅੱਛਾ ਇੱਧਰ।
ਹਾਂ।
ਨਾ ਯਾਰ, ਉਹ ਤਾਂ ਵੇਚੀਆਂ ਨਹੀਂ, ਆਪਾਂ ਨਹੀਂ ਵੇਚੀਆਂ।
ਕਿਉਂ ਭੈਣ ਦੇ ਯਾਰ, ਮੈਂ ਸਾਗ ਤੇ ਥੋੜੀ ਭਾਨੀ ਮਾਰਦਾ, ਮੈਂ ਕਿਹੜਾ ਲੈਣੇ ਆ।
ਉਹ ਵੇਚ ਗਈ ਨਹੀਂ।
ਓਏ 12,000 ਰੁਪਏ ਦਾ ਸੌਦਾ ਹੋ ਰਿਹਾ ਤੁਹਾਡੇ ਉਹਦੇ ਨਾਲ।
ਤੈਨੂੰ ਕਿਹੜੇ ਨੇ ਕਿਹਾ? ਮੈਂ ਵੇਚ ਗਈ ਨਹੀਂ, ਕੁਛ ਨਹੀਂ ਕੋਈ ਸੌਦਾ।
ਵਾਹ ਓਏ ਤੇਰੇ ਉਹ ਜਿਹੜਾ ਦਰਚੀ ਦੇ ਵੱਟ ਕੇ ਗਿਆ, ਉਹ ਤਾਂ ਉਹ ਵੱਢੀ ਜਾਂਦਾ ਉੱਥੋਂ।
ਆ ਜਾ ਮੇਰੇ ਨਾਲ ਚੱਲ, ਦਿਖਾ ਮੈਨੂੰ।
ਆ ਜਾ।
ਉਹੀ ਗੱਪ ਮਾਰਤਾ ਤੈਨੂੰ, ਮੈਂ ਨਹੀਂ ਵੇਚੀਆਂ।
ਓਏ ਵੇਚੀਆਂ ਤਾਂ ਹੈਗੀਆਂ, ਮੈਂ ਕਿਹੜਾ ਸਾਗ ਤੇ ਭਾਨੀ ਮਾਰਦਾ ਭੈਣ ਦੇ ਯਾਰਾਂ ਦੇ।
ਉਹ ਭਾਨੀ ਮਾਰਦੇ, ਜੇ ਮੈਂ ਵੇਚੀਆਂ ਉਹਨੂੰ ਤੈਨੂੰ ਦੱਸ ਦਿੰਦਾ ਵੀ ਭਾਈ ਵੇਚੀਆਂ ਨਾ।
ਕੋਈ ਤਾਂ ਚੱਕ ਲਈਏ, ਇੰਦੇ ਰੱਖਣਗੇ। ਕੋਈ ਕੰਮ ਹੀ ਨਹੀਂ ਕੀਤਾ, ਸਾਫ ਸਫਾਈ ਇਹਦੀ ਕਰ ਲੈਂਦੇ ਮਾੜਾ ਜਿਹਾ, ਫੇਰ ਹੀ ਦੇਣਗੇ ਦਿਹਾੜੀ ਵੀ ਆਪਾਂ ਨੂੰ ਨਾਲ।
ਆ ਦੇਖ ਭੈਣ ਦੇ, ਆ ਦੇਖ।
ਕਿਹੜਾ? ਓਏ ਕਿਹੜਾ ਤੂੰ?
ਇਹ ਭਾਨੀ ਮਰੀ ਜਾਂਦਾ ਰਹਿਣਾ ਤੂੰ ਭੈਣ ਦਾ।
ਕਿਹੜਾ ਤੂੰ? ਕਿਹੜਾ
ਬੰਦਾ ਮੈਂ ਹੋਰ ਕਿਹੜਾਗਾ
ਬੰਦਾ ਦਾ ਹੈਗਾ? ਮੈਂ ਤੈਨੂੰ ਕਦੋਂ ਪਜਾਮਾ ਆਖਿਆ ਵੀ ਤੂੰ ਪਜਾਮਾ ਹੈਗਾ?
ਹੈ?
ਤੇ ਇਹ ਕੀ ਕਰਦਾ ਤੂੰ?
ਪੜਦਾ ਹੋਰ ਮੈਂ ਇਹਦੇ ਨਾਲ ਡਾਂਸ ਕਰਨਾਗਾ।
ਪੱਟਦਾ ਤੈਨੂੰ ਨਹੀਂ ਪੱਟਦਾ, ਕਿਹਨੇ ਆਖਿਆ ਤੈਨੂੰ ਪੱਟਣ ਨੂੰ?
ਪੱਟਣ ਨੂੰ ਮਾਲਕ ਨੇ ਆਖਿਆਗਾ।
ਮਾਲਕ ਕੌਣ ਹੈ? ਮੈਂ ਮਾਲਕ ਆ।
ਮਾਲਕ ਤੂੰ ਮਾਲਕ ਕਾਹਦਾ?
ਦੱਸ ਓਏ, ਕਿਹਦੀਆਂ ਡੇਕਾਂ ਨੇ ਇਹ?
ਇਹ ਮਾਲਕ ਆ ਵਾਹਣ ਦਾ ਮਾਲਕ ਹੈ।
ਬਾਣ ਦਾ ਮਾਲਕ ਉਹ ਡੇਕਾਂ ਦਾ ਥੋੜੀ ਹੋਊਗਾ।
ਡੇਕਾਂ ਫਿਰ ਮੇਰੀਆਂ ਨੀ ਜਦੋਂ ਮੇਰੇ ਵਾਹਨ ਚ ਨਾ।
ਇਹ ਕੰਮ ਪਤੰਦਰਾ ਇਹਦੇ ਮੱਥੇ ਦਾ ਖੜੀਆਂ।
ਭਰਾਵਾ, ਤੁਹਾਡੇ ਬੰਦੇ ਨੇ ਵੇਚੀਆਂ ਵੀ ਮੈਨੂੰ ਡੇਕਾਂ।
ਸਾਡਾ ਬੰਦਾ ਕੌਣ ਹੈ? ਮੈਂ ਇਕੱਲਾ ਹੀ ਬੰਦਾ ਹੈਗਾ।
ਉਹ ਭਰਾਵਾ, ਤੁਹਾਡੇ ਬੰਦੇ ਨੇ ਵੇਚਿਆ ਇੱਥੇ ਕੱਲ ਦਾ ਬੰਦਾ ਮੈਨੂੰ ਦਿਖਾ ਕੇ ਆਗਾ।
ਕਿਹੜਾ ਬੰਦਾ ਸੀ ਐ ਦੱਸ? ਮੈਂ ਸੀ ਫਿਰ ਕਿ ਮੁੰਡਾ ਕਿਹੜਾ ਸੀ ਦੱਸ?
ਨਾ ਤੂੰ ਨਹੀਂ ਸੀਗਾ, ਮੁੰਡਾ ਸੀਗਾ ਹੋਰ। ਤੁਹਾਡੇ ਮੁੰਡਾ ਸੀਗਾ, ਕਹਿੰਦਾ ਉਹ ਕਹਿੰਦਾ ਸਾਡਾ ਵੀ ਮੰਨ ਕੇ ਘਰੇ ਨਾ ਕਿਸੇ ਨੂੰ ਕਹੀ ਕਹਿੰਦਾ।
ਘਰੇ ਨਾ ਕਹੀ। ਬੰਦਾ ਕੌਣ ਸੀ? ਕੋਈ ਫੋਨ ਨੰਬਰ ਹੋਣਾ ਤੇਰੇ ਕੋਲੇ, ਕਿਵੇਂ ਦਿਖਾ ਕੌਣ ਸੀ?
ਹਾਂ, ਫੋਨ ਨੰਬਰ ਹੈਗਾ ਮੇਰੇ ਕੋਲੇ।
ਦਿਖਾ।
ਮੈਂ ਤਾਂ ਉਹਨੂੰ 2000 ਰੁਪਇਆ ਸਾਈ ਦਾ ਵੀ ਦਿੱਤਾ ਇਹਨਾਂ ਦਾ ਡੇਕਾਂ ਦਾ।
ਉਹ ਕਿਹਨੂੰ ਦਿੱਤਾ?
ਖੜ ਜਾ, ਮੈਂ ਤੈਨੂੰ ਨੰਬਰ ਦੱਸਦਾ, ਆਹ ਨੰਬਰ ਆ ਉਹਦਾ।
ਓਏ ਆਹਾ ਯਾਰ,
ਇਹ ਤਾਂ ਲੱਭੀ ਦਾਗਾ
ਲੱਭੀ ਇਹ ਲਾ ਗਿਆ ਚੇਪੀ ਨੂੰ।
ਲਾਉਣੀ ਹੁਣ ਦਾ ਭੈਣ ਦੇ ਯਾਰ।
ਉਹ ਤਾਂ ਬਈ ਬੜਾ ਠੱਗ ਬੰਦਾ ਹੈ।
ਠੱਗ ਦਾ ਨਹੀਂ, ਬੰਦਾ ਤੁਹਾਡਾ ਹੀ ਆ।
ਨਹੀਂ ਹੈਗਾ।
ਨਾ ਨਾ ਭਰਾਵਾ, ਉਹਦਾ ਤੂੰ ਰਾਹ ਜਿਹੜਾ ਦੇਖ ਗਿਆ ਦਰਖਤ, ਉਹਦਾ ਐ ਪਤਾ ਉਹ ਜਾਂਦਾ ਜਾਂਦਾ ਹੀ ਵੇਚ ਜੇ।
ਤੁਹਾਡਾ ਨਹੀਂ ਹੈਗਾ ਬੰਦਾ? ਉਹ ਯਾਰ ਬਾਈ, ਉਹਨੇ ਮੈਨੂੰ ਆਖਿਆ ਦਰਚੀ ਕੇ ਬਾਣ ਕੋਲੇ, ਕਹਿੰਦਾ ਮੇਰਾ ਨਾਲ ਬਾਣ ਆਗਾ ਦਰਚੀ ਕੇ ਬਾਣ ਦੇ।
ਉਹ ਇਹਦਾ ਕਿੱਥੇ ਬਾਹਣਾ ਉਹਦਾ ਯਾਰ?
ਉਹ ਤੂੰ ਬਾਈ ਪਤਾ ਕਰਨਾ ਸੀ ਪਹਿਲਾਂ ਯਾਰ, ਦੇਖਣ ਨੂੰ ਤੂੰ ਤਾਂ ਭੈਣ ਦਾ ਪਹਿਲਾਂ ਹੀ ਸਾਈ ਠੜਕ ਨੇ ਮਾਰੀ। ਤੂੰ ਪਹਿਲਾਂ ਪੁੱਛ ਤਾਂ ਲੈ ਚਾਰ ਪੰਜ ਬੰਦਿਆਂ ਨੂੰ।
ਕੋਈ ਇੱਥੇ ਮੇਰੀ ਗੱਲ ਸੁਣ, ਜੇ ਉੱਥੇ।
ਉਹ
ਜਦੋਂ ਤੇਰਾ ਸੌਦਾ ਹੋਇਆ, ਇੱਥੇ ਕੋਈ ਬੰਦਾ ਟੱਪਦਾ ਹੋਣਾ, ਉਹਨੂੰ ਪੁੱਛ ਲੈਂਦਾ।
ਹਾਂ। ਓਏ ਉਹਨੂੰ ਕੀ ਪੁੱਛ ਲੈਂਦਾ ਖਾਮਾ, ਉਹਨਾਂ ਨੇ ਪਹਿਲਾਂ ਮੈਨੂੰ ਦਰਖਤ ਪਟਵਾਏ ਨੇਗੇ।
ਓਏ ਉਹ ਭੈਣ
ਓਏ ਤੈਨੂੰ 12,000 ਚ ਦਰਖਤ ਕੌਣ ਦੇ ਦੂ ਇੰਨੇ ਮੋਟੇ? ਦੱਸ ਤਾਂ ਦੇ ਮੈਨੂੰ। 12,000 ਚ ਤੂੰ ਐ ਵੀ ਸੋਚ, ਤੂੰ ਲੈਂਦੇ ਹੀ ਰਹਿਣਾ ਦਰਖਤ, ਤੂੰ 12,000 ਚ ਲੈ ਗਿਆ ਸੀ ਇੰਨੇ ਦਰਖਤ, ਤੂੰ ਇੰਨੇ ਲਾ ਲਾ।
ਉਹ ਯਾਰ ਚੱਲ ਇਹ ਡੇਕਾਂ ਨੇ ਗੀਆਂ, ਇਹ ਤਾਂ ਸਸਤਾ, ਹੁਣ ਸਾਨੂੰ ਵੀ ਨੀ ਪਤਾ, ਲੱਕੜ ਵੱਧਦੀ ਘਟਦੀ ਰਹਿੰਦੀ ਹੈਗੀ, ਚਲੋ ਉਹ ਤਾਂ ਹੋ ਜਾਂਦਾ, ਪਰ ਵੀ ਬੰਦਾ ਤੁਹਾਡਾ ਮੈਨੂੰ ਕਹਿੰਦਾ ਵੀ ਬਾਈ ਸਾਡੇ ਘਰੇ ਨਾ ਦੱਸੀ ਕਹਿੰਦਾ।
ਘਰੇ ਫਿਰ ਤੈਨੂੰ ਉਦੋਂ ਹਿਸਾਬ ਲਾ।
ਓਏ ਘਰੇ ਤਾਂ ਕਹਿਣਾ ਸੀ, ਉਹਦੀ ਹਿਸਾਬ ਲਾਉਣਾ ਸੀ ਵੀ ਘਰੇ ਨਾ ਸੀ।
ਉਹ ਹਿਸਾਬ ਮੈਂ ਕਹਿੰਦਾ ਲਾਲਾ ਯਾਰ, ਹਿਸਾਬ ਤਾਂ ਤੂੰ ਉਹਨੂੰ ਵੀ ਹੋਣਾ ਚਾਹੀਦਾ ਵੀ ਬਈ ਮੈਂ ਠੱਗੀ ਕਰਦਾ ਬੰਦੇ ਨਾਲ।
ਬਾ ਤੇਰਾ ਤੇਰੇ ਨਾਲ ਨਾਲੇ ਠੱਗੀ ਮਾਰ ਗਿਆ, ਤੇਰਾ ਗਿਆ 2000।
2000 ਆਏ ਕਿਵੇਂ ਵਗ ਗਿਆ ਯਾਰ, ਮੈਂ ਤਾਂ ਡੇਕਾਂ ਪੱਟੂ ਬਾਈ।
ਤੂੰ ਇਹ ਕਿਵੇਂ ਪੱਟੇਗਾ? ਡੇਕਾਂ ਮੇਰੀਆਂ।
ਨਾ ਨਾ, ਤੁਸੀਂ ਉਹਨੂੰ ਕਹੋ, ਤੁਹਾਡੇ ਖੇਤ ਆ ਕੇ ਅਗਲਾ ਕਿਉਂ ਆ ਕਰਕੇ ਲੈ ਕੇ ਜਾਵੇ ਮੈਨੂੰ?
ਅਸੀਂ ਕਿਉਂ ਮੇਰੀ ਗੱਲ ਸੁਣ, ਅਸੀਂ ਮੇਰੀ ਗੱਲ
ਅਗਲੇ ਦਾ ਤੁਹਾਡੇ ਖੇਤ ਵੜਨ ਦਾ ਕੀ ਹੱਕ ਬਣਦਾ?
ਇਹਨੂੰ ਤਾਂ ਪਤਾ ਹੀ ਨਹੀਂ ਸੀਗਾ ਬੰਦੇ ਨੂੰ।
ਨਹੀਂ ਤੁਹਾਡੇ ਨਹੀਂ, ਇਹਨੂੰ ਪਤਾ ਨਹੀਂ, ਚੱਲ ਇਹਨਾਂ ਦੇ ਖੇਤ ਵੜਨ ਦਾ ਅਗਲੇ ਦਾ ਕੀ ਹੱਕ ਬਣਦਾ?
ਓਏ ਨਹੀਂ ਯਾਰ, ਤੁਸੀਂ ਸਮਝਦੇ ਨਹੀਂ ਏ ਯਾਰ।
ਉਹ ਗੱਲ ਤਾਂ ਗੱਲ ਸਮਝਦਾ ਨਹੀਂ ਤੂੰ, ਗੱਲ ਸਮਝਦਾ ਨੀ।
ਨਾ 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 ਨਾ, ਹਾਂ ਸਮਝ ਨਹੀਂ, ਮੈਂ ਸਮਝ ਗਿਆ ਤੇਰੀ ਗੱਲ, ਤੂੰ ਮੈਨੂੰ ਬਿਨਾਂ ਪੈਸੇ ਤੋਂ ਕਿਵੇਂ ਪੱਟਣ ਦੇ ਦੇਂਗਾ ਬਈ, ਇਹ ਤਾਂ ਗੱਲ ਮੈਂ ਤੇਰੀ ਸਮਝ ਗਿਆ, ਪਰ ਤੇਰੇ ਖੇਤ ਵੜਨ ਦਾ ਬੰਦੇ ਦਾ ਹੱਕ ਕੀ ਬਣਦਾ?
ਮੈਂ ਕਿਵੇਂ ਪੱਟਣ ਦੂੰਗਾ? ਤੂੰ ਮੇਰੀ ਹਾਂ। ਉਹ ਮੇਰਾ ਬੰਦਾ ਕਿੱਥੋਂ ਲੈ ਤੇ ਨਾਲ ਬੰਦਾ ਕਹੀ ਜਾਂਦਾ ਹੈ।
ਤੇਰੇ ਬੰਦਾ ਹੋਊਗਾ ਉਹ ਕੋਈ। ਨਾ ਨਾ ਯਾਰ, ਐ ਨਹੀਂ ਕੰਮ ਚੱਲ, ਤੂੰ ਉਹਨੂੰ ਫੋਨ ਲਾ ਚੰਗਾ, ਬੁਲਾ ਉਹਨੂੰ ਇੱਥੇ, ਮੈਂ ਬੁਲਾਉਣਾ ਉਹਨੂੰ
ਤੂੰ ਲਾ ਫੋਨ, ਮੈਂ ਕਿਹੜਾ ਮੈਂ 2000 ਰੁਪਇਆ ਤੂੰ ਦਿੱਤਾ ਹੈਗਾ, ਮੈਨੂੰ ਕੀ ਲੋੜ ਆ?
ਇਹ ਨਹੀਂ ਪੱਟਣ ਦਾ ਬਈ ਤੈਨੂੰ।
ਇੱਥੇ, ਮੈਂ ਬੁਲਾਉਣਾ ਉਹਨੂੰ,
ਅਸੀਂ ਨਹੀਂ ਪੱਟਣ ਪੁੱਟਣ ਦਿੰਦੇ।
ਮੈਂ ਉਹਨੂੰ ਲਾਉਣਾ ਫੋਨ।
ਲਾ ਲਾ ਫੋਨ ਲਾ, ਕਰਾ ਗੱਲ।
ਹੈਲੋ, ਉਹ ਭਰਾਵਾ ਤੂੰ ਮੇਰੇ ਨਾਲ ਕੱਲ ਕੀ ਕਰਕੇ ਗਿਆ ਯਾਰ? ਤੇ ਆਹ ਡੇਕਾਂ ਬਾਈ, ਆ ਖੜਾ ਜਿਹਾ ਬੰਦਾ, ਇਹ ਕਹਿੰਦਾ ਮੇਰੀਆਂ ਡੇਕਾਂ ਗੀਆਂ। ਆ ਲੈ ਆਹ ਸੁਣ ਲੈ, ਉਹ ਕਹਿੰਦਾ ਮੇਰੀਆਂ ਡੇਕਾਂ ਗੀਆਂ, ਗੱਲ ਕਰ ਲੈ, ਲੈ ਕਰ ਗੱਲ।
ਹੈਲੋ, ਉਹ ਇਹ ਤਾਂ ਫੋਨ ਕੱਟ ਗਿਆ।
ਫੋਨ ਕਿਵੇਂ ਕੱਟ ਗਿਆ? ਤੇਰੇ ਵਾਲੇ ਤੋਂ ਲਾ।
ਮੇਰੇ ਕੋਲੇ ਤਾਂ ਫੋਨ ਹੀ ਨਹੀਂ ਹੈਗਾ, ਮੈਂ ਤਾਂ ਚਾਰਜਰ ਤੇ ਲਾ ਕੇ ਰੱਖ ਕੇ ਆਇਆ। ਉਹ ਬਾਈ ਮੇਰੀ ਗੱਲ ਸੁਣ, ਉਹ ਬੰਦੇ ਉਹ ਗੱਲ ਤਾਂ ਸੁਣ, ਜਦੋਂ ਹੁਣ ਮੇਰੇ
ਉਹ ਕਹੀ ਜਾਂਦਾ ਮੇਰੀਆਂ ਡੇਕਾਂ ਯਾਰ। ਹੁਣ ਇਹਦਾ ਕੀ ਪਤਾ ਲੁੱਟੀ ਲਾਵੇ ਨਾ ਯਾਰ, ਇਹਦੇ ਕੀ ਇਹਦਾ ਕੀ ਪਤਾ ਕੋਈ ਭਰੋਸਾ ਹੈਗਾ ਕੋਈ।
ਤੇ ਤੈਨੂੰ 12,000 ਚ ਕੌਣ ਦੇ ਦੂ ਤੈਨੂੰ ਆਏ ਦਰਖਤ?
ਤੂੰ ਮੇਰੀ ਗੱਲ, ਇਹਨੇ ਲੁੱਟੀ ਲਾਤੀ ਮਾਰ।
ਉਹ ਯਾਰ ਤੇਰਾ ਕੀ ਪਤਾ ਚਾਵਲ ਦਾ, ਇਹ ਤਾਂ ਪਹਿਲਾਂ ਵੀ ਮਾਰ ਕੇ ਗਿਆ ਇੱਥੇ, ਅੱਗੇ ਸਸਤੇ ਲੈ ਗਿਆ, ਲੁੱਟ ਕੇ ਲੈ ਗਿਆ ਉਹਨੂੰ ਫਲਾਨਾ ਤੇ ਜਿਹੜਾ।
ਇੱਕ ਮਿੰਟ ਮੇਰੀ ਗੱਲ, ਉਹ ਗੱਲ ਸੁਣਾ, ਮੇਰੀ ਗੱਲ ਸੁਣ, ਉਹ ਮੇਰੀ ਗੱਲ ਵੀ ਸੁਣ ਲਾ।
ਹਾਂ, ਤੇਰਾ ਕੀ ਪਤਾ ਕੋਈ ਵਪਾਰੀ ਹੋਵੇ ਗਾਹ ਸਸਤੇ ਖਰੀਦਣ ਨੂੰ ਫਿਰਦਾ ਮੈਂ ਯਾਰ।
ਓਏ ਬੋਲੀ ਜਾਂਦਾ ਤੂੰ ਮੇਰੀ ਗੱਲ। ਉਹ ਗੱਲ ਵੀ ਸੁਣ ਲਾ, ਗੱਲ ਵੀ ਸੁਣ ਲਾ। ਚੱਲ ਇਹ ਗੱਪੀ ਹੋ, ਤੂੰ ਕਿਸੇ ਬੰਦੇ ਨੂੰ ਹੋਰ ਪੁੱਛਦਾ, ਬਾਣ ਮੇਰਾ ਡੇਕਾਂ ਮੇਰੀਆਂ ਨੂੰ, ਉਹਦਾ ਤਾਂ ਇੱਥੇ ਲੱਲਾ ਖੱਕੀ ਨਹੀਂ।
ਹਾਂ ਹਾਂ, ਉਹ ਪੁੱਛ ਕੀ ਮੈਂ ਪਟਵਾਰੀ ਨੂੰ ਲਵਾਂ ਯਾਰ, ਹੋਰ ਗੱਲ ਤਾਂ ਅਗਲਾ ਕਹੀ ਜਾਂਦਾ, ਕਹਿੰਦਾ ਮੈਂ ਮੇਰੀਆਂ ਵੀ ਡੇਕਾਂ ਪੱਟਣ ਕੀ ਨੀ, ਮੈਂ ਇਕੱਠ ਕਰੂ ਉਹਦੇ ਤੇ ਕੱਲ ਨੂੰ, ਇਕੱਠ ਕਰੂੰਗਾ ਮੈਂ ਕੱਲ ਨੂੰ।
ਫਿਰ ਮੈਂ ਨਹੀਂ, ਫਿਰ ਮੈਂ ਨਹੀਂ ਪੱਟਣ ਦਿੰਦਾ, ਚੱਲ ਪਰਾਂ ਹੋ ਪਰਾਂ। ਕਰ ਲਾ ਇਕੱਠ, ਕਰ ਲਾ ਇਕੱਠ ਕਰ ਲਾ। 50 ਦੇਖਿਆ ਤੇਰੇ ਵਰਗੇ।
20 ਦੇਖਿਆ ਹੁਣ, 50 ਦੇਖਿਆ ਹੁਣ, ਮੈਂ ਇਕੱਲੇ ਹੀ ਬਹੁਤ ਆ ਉਹਨੂੰ।
ਆਹ ਕੱਲਾ ਬਹੁਤ ਆ।
ਚੱਲ ਜਾ ਯਾਰ, ਅਸੀਂ ਉਸੇ ਨਹੀਂ ਪੱਟਣ ਦਿੰਦੇ, ਇਕੱਠ ਕਰ ਲਈ।
ਹਾਂ, ਕੱਲ ਨੂੰ ਇਕੱਠ ਕਰੂੰ ਮੈਂ ਤੁਹਾਡੇ ਤੇ, ਫੇਰ
ਲਪੇੜੇ ਨੇ 20
ਚੱਲ ਆ ਜਾ ਯਾਰ, ਇਹਨੂੰ ਪੱਟਣ ਦੇ, ਆਪਾਂ ਫੇਰ ਦੇਖਾਂਗੇ।
ਪਤਾ ਲੱਗੂ ਤੁਹਾਨੂੰ। ਹਾਂ ਹਾਂ, ਨਾਲੇ ਉਹਨੂੰ ਬੁਲਾਉਂ ਵਿੱਚ ਇਕੱਠ ਦੇ, ਫੇਰ ਤੁਹਾਨੂੰ ਲੱਗ ਜੂ ਪਤਾ ਤੁਹਾਨੂੰ।
ਚੱਲ ਆ ਜੀ। ਉਹ।
ਸਾਨੂੰ ਕੀ ਡਰ ਮਾਰਿਆ ਸਾਡੀਆਂ ਡੇਕਾਂ
ਡਰ ਮਾਰਿਆ ਤੂੰ ਚਬਾਈਦਾ ਚਵਲਾ ਜਿਹਾ।
ਬੰਦ ਕਰ ਦਾਂਗੇ ਅਸੀਂ।